instagram ਦੀ ਸਟਾਰ ਕੁੜੀ ਜਿਹੜੀ ਹਮੇਸ਼ਾ ਵਿਵਾਦਾਂ 'ਚ ਰਹਿੰਦੀ ਸੀ, ਪਿਛਲੇ ਦਿਨੀ ਵੀ ਉਹ ਵਿਵਾਦਾਂ ਦੇ ਵਿੱਚ ਸੀ। ਮਸ਼ਹੂਰ ਹਸਤੀ instagram ਦੀ, ਉਸ ਦਾ ਗੋਲੀਆਂ ਮਾਰ ਕੇ ਉਸ ਨੂੰ ਮਾਰ ਮੁਕਾਇਆ ਗਿਆ। ਤੁਹਾਨੂੰ ਦੱਸ ਦਿੰਨੇ ਆ ਕਿ ਕਾਰਨ ਕੀ ਰਹੇ ਆਖਰ। ਪਹਿਲਾਂ ਵੀ ਇਹ instagram ਦੇ ਉੱਤੇ ਰੀਲਾਂ ਬਣਾਉਂਦੀ ਸੀ, ਆਪਣੇ ਆਪ ਨੂੰ instagram ਦੀ ਸਟਾਰ ਸਮਝਦੀ ਸੀ। ਪਿਛਲੇ ਦਿਨੀ ਵੀ ਇਸ ਦਾ ਵਿਵਾਦ ਵੱਡੇ ਪੱਧਰ ਤੇ ਹੋਇਆ ਸੀ। ਉਸ ਤੋਂ ਬਾਅਦ ਲਗਾਤਾਰ ਸੁਰਖੀਆਂ ਦੇ ਵਿੱਚ ਬਣੀ ਰਹੀ ਸੀ, ਪਰ ਅੱਜ ਇਸ ਸਟਾਰ ਕੁੜੀ ਦਾ ਗੋਲੀਆਂ ਮਾਰੀਆਂ ਗਈਆਂ ਨੇ। ਤੁਹਾਨੂੰ ਦੱਸ ਦਿੰਦੇ ਹਾਂ ਕਿ ਇੱਕ ਹੋਟਲ ਦੇ ਵਿੱਚ ਜਿੱਥੇ ਠਹਿਰੀ ਹੋਈ ਸੀ, ਖਾਣਾ ਖਾ ਰਹੀ ਸੀ, ਉੱਥੇ ਜਾ ਕੇ ਜਦੋਂ ਇਸਨੇ ਆਪਣੀ ਫੋਟੋ ਅਪਲੋਡ ਕੀਤੀ ਤੇ ਉਸ ਤੋਂ ਬਾਅਦ ਆਪਣੀ ਲੋਕੇਸ਼ਨ ਦੱਸੀ ਵੀ ਮੈਂ ਇਸ ਹੋਟਲ ਦੇ ਵਿੱਚ ਖਾਣਾ ਖਾ ਰਹੀ ਹਾਂ। ਉਸ ਤੋਂ ਬਾਅਦ ਹੀ ਜਿਹੜੇ ਇਸ ਨੂੰ ਹੀ ਮਾਰਨ ਦੀ ਫਰੌਤ ਦੇ ਵਿੱਚ ਫਿਰਦੇ ਸੀ, ਉਹ ਮਗਰ ਪਹੁੰਚ ਗਏ ਮੋਟਰਸਾਈਕਲ ਲੈ ਕੇ ਤੇ ਉਹਨਾਂ ਨੇ ਇੱਕ ਜਾਣਾ ਗੇਟ ਦੇ ਵਿੱਚ ਖੜ ਗਿਆ ਤੇ ਦੂਸਰੇ ਨੇ ਇਸ ਦੇ ਉੱਪਰ ਧੜਾ ਧੜ ਜਿਹੜੀਆਂ ਗੋਲੀਆਂ ਚਲਾ ਦਿੱਤੀਆਂ। ਤੁਹਾਨੂੰ ਦੱਸ ਦਿੰਨੇ ਆ ਕਿ ਇਹ instagram ਦੀ ਜਿਹੜੀ ਸਟਾਰ ਕੁੜੀ ਸੀ, ਇਸ ਦਾ ਨਾਂ ਸੀ ਲੈਂਡੀ ਪ੍ਰਾਗਾ। ਇਹ ਸਾਬਕਾ ਮਿਸ ਇਕਵਾਡੋਰ ਪ੍ਰਤੀਯੋਗਤਾ ਲੇਡੀ ਪ੍ਰਾਗਾ ਗੋਈਬਰੋ ਦੀ ਦਿਨ ਦਿਹਾੜੇ ਜਿਹੜੀ ਇਸ ਦੀ ਗੋਲੀਆਂ ਮਾਰੀਆਂ ਗਈਆਂ ਨੇ, ਇਹ ਉਸ ਦੇ ਨਾਲ ਸੰਬੰਧਿਤ ਆ। ਸਥਾਨਕ ਮੀਡੀਆ ਵਿੱਚ ਅਟਕਲਾਂ ਦੇ ਵਿਚਕਾਰ ਪੁਲਿਸ ਇਸ ਗੱਲ ਦੀ ਜਾਂਚ ਕਰ ਰਹੀ ਹੈ ਕਿ ਪਰਾਗਾ ਨੇ ਗੋਇਆਬਰੋ ਦੇ ਕਤਲ ਦਾ ਇਕਰਾਰਨਾਮਾ ਕਰਨ ਦਾ ਪ੍ਰਬੰਧ।